ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਦਰ ਡੇ ਸਾਰੀਆਂ ਮਾਵਾਂ ਨੂੰ ਅੱਜ ਮਾਮਾ ਦਾ ਦਿਨ ਹੈ ਜੀ। ਅੱਜ ਮੈਂ ਆਪਣੀ ਮੰਮੀ ਨੂੰ ਲੈ ਕੇ ਆਇਆ। ਨਹੀਂ ਮੰਮੀ ਨੂੰ ਅੱਜ ਹੈਪੀ ਬਰਥਡੇ ਆ। ਪਤਾ ਨਹੀਂ ਕਿਆ। ਮੰਮੀ ਵਾਸਤੇ ਅੱਜ ਕੇਕ ਲੈਣਾ ਹੈ। ਅੱਜ ਮੈਂ ਮੰਮੀ ਦਾ ਕਟਾਉਣਾ ਹੈ ਕੇਕ। ਮਿਸ you ਦਾਦੀ ਜਦ ਤੁਸੀਂ ਆਉਂਗੇ ਜਦ ਅਸੀਂ ਕਟਾਉਂਗੇ।
ਥੋਤੋਂ ਕਟਵਾਵਾਂਗੇ ਉਦੋਂ ਕੇਕ ਹੈਨਾ?
ਸਭ ਤੋਂ ਕਟਾਵਾਂਗੇ।
ਤੇ ਹੁਣ ਆਪਾਂ ਕਿਆ ਕਰਨਾ?
ਅਸੀਂ ਹੁਣ ਦੁਕਾਨ ਤੇ ਦੁਕਾਨ ਤੇ ਆਏ ਹੋਏ ਆ ਆਪਾਂ ਨੇ ਕੇਕ ਲੈਣਾ ਹੈ।
ਹਾਂ। ਤੇ ਹੁਣ ਮਨਿੰਦਰ ਕਰੂਗਾ ਜੀ ਕੇਕ ਦੀ ਚੁਆਇਸ ਕਿਉਂਕਿ ਇਹਨੇ ਮੰਮੀ ਨੂੰ ਨਹੀਂ ਦੱਸਿਆ। ਪਹਿਲਾਂ ਇੱਧਰ ਦੇਖਾ ਨਾ, ਮੰਮੀ ਨੇ ਨੀ ਦੱਸ ਕੇ ਆਇਆ ਤੂੰ। ਤੇ ਇਹ ਮੈਨੂੰ ਕਹਿੰਦਾ ਪਾਪਾ ਵੀ ਆਪਾਂ ਮੰਮੀ ਵਾਸਤੇ ਕੇਕ ਲੈਣਾ ਵੀ ਮੰਮੀ ਨੂੰ ਆਪਾਂ ਨੇ ਮੰਮੀ ਨੂੰ ਨਹੀਂ ਦੱਸਣਾ ਤੇ ਮੈਂ ਕਿਹਾ ਵੀ ਚੱਲ ਕੋਈ ਨਹੀਂ ਪੁੱਤ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਹੈਪੀ ਮਦਰ ਡੇ ਪਰਮਾਤਮਾ ਸਭ ਦੀਆਂ ਮਾਵਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।
ਕੇਕ ਲੈ
ਤੇ ਚੱਲ ਮਨਿੰਦਰ ਕਹਿੰਦਾ ਅੱਜ ਮੈਂ ਮੰਮੀ ਦਾ ਕੇਕ ਕਟਾਉਣਾ ਹੀ ਕਟਾਉਣਾ ਤੇ ਮੇਰੇ ਨਾਲ ਉਹ ਪਹੁੰਚਿਆ ਹੈ ਕੇਕ ਲੈਣ ਵਾਸਤੇ।
ਆ ਦੇਖੋ ਪਾਪਾ ਮੇਰੇ ਪਸੰਦ ਦਾ ਆਹ ਲੈ ਲਓ ਛੋਟਾ
ਹੂੰ। ਅੱਛਾ।
ਬੜਾ ਲੈ ਲਓ
ਤੇ ਕੇਕ ਤਾਂ ਹੈਗੇ ਤਿੰਨ ਚਾਰ, ਕਿਉਂਕਿ ਇਹਨਾਂ ਨੇ ਜਿਹੜੇ ਤਿੰਨ ਚਾਰ ਕੇਕ ਆ ਜ਼ਰੂਰ ਰੱਖੇ, ਪਰ ਇਹਨਾਂ ਨੇ ਬਿਲਕੁਲ ਫਰੈਸ਼ ਕੇਕ ਆ ਜੀ।
ਇੱਕ ਦੋ ਤਿੰਨ
ਇਹ ਬਸ ਜਿਹੜਾ ਕੇਕ ਬਣਾ ਲਿਆ ਸਿਰਫ ਉਹ ਹੀ ਲਾ ਕੇ ਰੱਖਣਾ, ਉਸ ਤੋਂ ਬਾਅਦ ਇਹ ਕੇਕ ਰੱਖਦੇ ਨਹੀਂ, ਹਨਾ?
ਤਿੰਨ ਹੈ ਇੱਕ ਦੋ ਤਿੰਨ
ਹਾਂ, ਤਿੰਨ ਕੇਕਾਂ ਤੇ ਆਪਾਂ ਤਾਂ ਇੱਕ ਛੋਟਾ ਜਿਹਾ ਲੈ ਕੇ ਜਾਣਾ ਕਿਉਂਕਿ ਆਪਾਂ ਤੇ ਹੁਣ ਆਪਾਂ ਪਹਿਲਾਂ ਇਹਦਾ ਪੁੱਛ ਲਈਏ ਵੀ ਕਿਆ ਰੇਟ ਰੂਟ ਆ, ਹਨਾ?
ਮੈਂ ਮੈਂ ਬੜਾ ਲੈ ਕੇ ਜਾਣਾ ਚਲੋ ਆ। ਮੇਰੇ ਵਾਸਤੇ ਮੇਰੀ ਮੰਮੀ ਵਾਸਤੇ ਕੇਕ ਹੀ ਹੈ
ਦੇਖੋ ਜੀ
ਆਹ ਕਿੰਨੇ ਦਾ ਉੱਥੇ ਵਾਲਾ
ਪਸੰਦ ਕਰ ਪਸੰਦ ਕਰ ਲਓ ਤੁਸੀਂ ਕਿਹੜਾ ਲੈਣਾ।
ਇਹ ਬਾਈ ਇਹਦਾ ਕਿਆ ਰੇਟ ਆ?
ਮੈਂ ਨਾ ਆਹ ਲੈਣਾ ਨੀਚੇ ਵਾਲਾ ਨੀਚੇ ਵਾਲਾ ਕਿੰਨੇ ਦਾ
ਨਹੀਂ ਫੇਰ ਵੀ ਦੱਸ ਦੇ ਯਾਰ।
ਆਹ ਤਿੰਨ ਸੌ ਤੀਹ ਕੁ ਰੁਪਏ ਦਾ ਇਹ ਤਿੰਨ ਸੌ ਚਾਲੀ ਦਾ।
ਆਹ
ਛੋਟਾ ਕੇਕ ਹੋਰ ਹੈ ਨਹੀਂ?
ਇਹ ਕੇਕ ਲੱਗ ਗਏ ਆਪਣੇ ਮਦਰ ਡੇ ਦਾ ਮਦਰ ਡੇ ਕਰਕੇ ਲੱਗ ਗਏ ਕੇਕ।
ਹੈ? ਓ ਯਾਰ ਇਹ ਤਾਂ ਫਿਰ ਤੂੰ ਧੋਖਾ ਕਰਤਾ।
ਹੁਣ ਤਾਂ ਤਿਆਰ ਹੋਊਗਾ ਜੇ ਟਾਈਮ
ਆਹ ਜੀ ਬੜਾ
ਕਿੰਨਾ ਟਾਈਮ ਲੱਗੂਗਾ ਤਿਆਰ ਹੁੰਦੇ ਨੂੰ?
ਇਹ ਸਾਢੇ ਛੇ ਸੌ ਇਹ ਤਿਆਰ ਕਰੂੰਗਾ ਜੀ ਮਾੜਾ ਮੋਟਾ ਅੱਧਾ ਪੌਣਾ ਘੰਟਾ ਘੰਟਾ ਤਾਂ ਲੱਗ ਜਾਣਾ।
ਤਿਆਰ ਹੁੰਦੇ ਨੂੰ।
ਹਾਂਜੀ
ਅੱਛਾ, ਬਸ ਤਿੰਨੇ ਕੇਕ ਆਪਣੇ ਪਾਣਾ ਲੱਗ ਗਏ ਫਿਰ ਅੱਜ, ਹਨਾ?
ਅ ਮੈਨੂੰ ਹੁਣ ਪਾਪਾ ਆਹ ਚਾਹੀਦਾ ਦੁਬੈਰੀ ਵਾਲਾ ਜਿਹੜਾ
ਮੰਦਰ ਮੈਂ ਕਹਿੰਦਾ ਆਪਾਂ ਤਿੰਨ ਤਾਂ ਜਾਣੇ ਆ।
ਕਿਹੜਾ ਲਈਆ ਫਿਰ
ਵੀਰ ਕਹਿੰਦਾ ਵੀ ਜੇ ਤੁਸੀਂ ਅੱਧੇ ਘੰਟੇ ਤੱਕ ਆ ਜਾਓ,
ਚੱਲੇ ਆ ਜਾਂਦੇ
ਵੀ ਆਪਾਂ ਅੱਧੇ ਘੰਟੇ ਤੱਕ ਆ ਕੇ ਫਿਰ ਲੈ ਜਾਂਗੇ ਛੋਟਾ ਕੇਕ, ਹਨਾ?
ਦੇਖ ਲਓ।
ਅੱਧੇ ਘੰਟੇ ਤੱਕ ਬਣ ਜੂਗਾ।
ਜ- ਅ ਜਿੱਦਾਂ ਵੀ ਵੀਰੇ ਨੇ ਕਿਹਾ ਤਾਂ ਉਦਾਂ ਅਸੀਂ ਰੈਡੀ ਕਰਤਾ ਆਹ ਦੇਖੋ ਜੀ।
ਤੇ ਅੱਧੇ ਘੰਟੇ ਬਾਅਦ ਅਸੀਂ ਆਏ ਆ ਤੇ ਕੇਕ ਕਟੋ ਕਰਵਾ ਲਿਆ ਜੀ ਆਪਾਂ ਨੇ। ਤੇ ਵੀਰੇ ਤੇਰਾ ਧੰਨਵਾਦ ਆ, ਤੁਹਾਨੂੰ ਹੈਪੀ ਮਦਰ ਡੇ।
ਹਾਂਜੀ
ਤੇ ਆਹ ਕਾ ਕੇਕ ਸਾਡਾ ਪੈਕ ਕਰ ਦਿਓ, ਹਨਾ?
ਠੀਕ
ਠੀਕ ਹੈ ਨਾ ਇਹ?
ਉਹ ਇੱਕ ਵੀਰਾ ਵੀਰਾ
ਹੈ? ਕਿੱਥੇ ਆ? ਉਹ ਕਿਆ ਹਾਲ ਆ ਤੇਰਾ? ਠੀਕ ਆ? ਠੀਕ ਆ, ਕਰ ਦੋ ਜੀ ਪੈਕ ਫਿਰ ਇਹਨੂੰ।
ਹਾਂਜੀ ਵੀਰ ਜੀ ਹਾਂਜੀ।
ਲਓ ਜੀ, ਲਿਖਤਾ ਜੀ ਆਪਾਂ ਨੇ ਹੈਪੀ ਮਦਰ ਡੇ। ਡੇ ਕਿੱਥੇ ਚਲੇ ਗਿਆ?
ਆ ਪਿੱਛੇ।
ਅੱਛਾ, ਇੱਥੇ ਆ ਗਿਆ, ਇੱਥੇ ਨਹੀਂ ਆਇਆ। ਇਹ ਘੈਂਟ ਆ ਜੀ ਬੰਦਾ ਸਾਡਾ।
ਪੈਸੇ ਤਾਂ ਨਹੀਂ ਹੈਗਾ।
ਚਲੋ ਠੀਕ ਹੈ ਜੀ, ਕਰ ਦੋ ਫਿਰ ਇਹਨੂੰ, ਕਰ ਦੋ।
ਦੇਖਦਾ ਮੈਂ ਵਧੀਆ ਕਰ ਦਿੰਦੇ।
ਹਾਂਜੀ,
ਤਾਂ ਵੀ
ਮੈਂ ਔਰ ਮਨਿੰਦਰ ਨੇ ਲਿਆਂਦਾ ਜੀ ਕੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੜ ਜਾ ਮਨਿੰਦਰ, ਖੜ ਜਾ। ਲੋ ਜੀ, ਅਸੀਂ ਪੁੱਜ ਗਏ ਹਾਂ ਘਰੇ ਤੇ ਮਨਿੰਦਰ ਵੀ ਮੇਰੇ ਨਾਲ।
ਅੱਜ ਹਾਂਜੀ, ਮੇਰੀ ਮੰਮੀ ਦਾ ਹੈਪੀ ਮਦਰ ਡੇ ਆ। ਅੱਜ ਅਸੀਂ ਕਟਾਉਂਗੇ ਹੁਣ ਰਾਤ ਨੂੰ। ਹੁਣ ਤਾਇਆ ਵੀ ਆਇਆ ਹੋਇਆ ਕੇਕ।
ਕੇਕ।
ਹੁਣ ਅਸੀਂ ਤੇਰਾ ਪਰ ਗਏ ਹੋਏ ਆ। ਹੁਣ ਉਹਨਾਂ ਨੂੰ ਪਰਮਾਤਮਾ ਸਭ ਨੂੰ ਠੀਕ ਰੱਖੇ।
ਹਾਂ, ਤੇ ਬੀਬੀ ਵੀ ਸਾਡੀ ਯਾਤਰਾ ਤੇ ਗਈ ਹੋਈ ਹੈ ਜੀ, ਬੜੀ ਯਾਦ ਆ ਰਹੀ ਹੈ ਅੱਜ ਵਾਲੇ ਦਿਨ। ਬੀਬੀ ਮਿਸ you ਮਾਂ ਮਿਸ you ਤੇ ਚਲੋ ਕੋਈ ਗੱਲ ਨਹੀਂ ਪਏ ਹੁਣ ਜਿੱਦਣ ਆਊਗੀ ਮਾਤਾ ਆਪਾਂ ਜ਼ਰੂਰ ਉਹਨਾਂ ਦਾ ਕਟਵਾਵਾਂਗੇ ਕੇਕ।
ਲਿਆਓ
ਤੇ ਹੁਣ ਮੈਂ ਲਈ ਚੱਲਦਾ ਜੀ।
ਹਾਂ ਦੇਖੋ ਪਾਪਾ ਲੈ ਕੇ ਜਾ ਰਿਹਾ ਹੁਣ cake.
Cake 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 cake. ਤੇ ਇੱਧਰ ਚਰਨਜੀਤ ਕੌਰ ਵੀ ਬੈਠੀ ਆ ਤੇ ਅੱਜ ਉਹਦਾ ਹੈਗਾ ਮਦਰ ਡੇ।
ਘਰ ਮਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਸਾਰੀਆਂ ਮੇਰੀਆਂ ਬੀਬੀਆਂ ਭੈਣਾਂ ਨੂੰ ਹੈਪੀ ਮਦਰ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭ ਦੀਆਂ ਮਾਵਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਮਾਵਾਂ ਨਾਲੇ ਸਭ ਨਿਆਣੇ ਨੇ, ਅਸੀਂ ਵੀ ਮਾਵਾਂ ਨਾਲੇ ਹਾਂ। ਤੇ ਪਰਮਾਤਮਾ ਸਭ ਦੀਆਂ ਮਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ। ਇੱਧਰ ਭਾਜੀ ਵੀ ਪਹੁੰਚੇ ਹੋਏ ਨੇ।
ਤੇ ਅੱਜ ਬੀਬੀ ਵੀ ਨਹੀਂ ਹੈ।
ਹਾਂ।
ਜੇ ਬੀਬੀ ਹੁੰਦੀ ਤਾਂ
ਪਰ ਇੱਕ ਗੱਲ ਹੈਗੀ ਆ, ਕੇਕ ਨੂੰ ਵੀ ਬੜੀ ਵਧੀਆ ਉਹਨਾਂ ਨੂੰ ਗਿਫਟ ਮਿਲਿਆ। ਮੈਨੂੰ ਪੁੱਛੋ ਕੀ ਆ ਮਦਰ ਡੇ ਤੇ, ਜਿਹੜੇ ਉਹ ਗੁਰੂ ਘਰ ਬੈਠੇ ਨੇ ਇੰਨੀ ਦੂਰ ਦਰਸ਼ਨ ਕਰ ਰਹੇ ਨੇ ਕੇਕ ਦਾ ਕੋਈ ਚੱਕਰ ਨਹੀਂ ਹੈ, ਕੇਕ ਤਾਂ ਜਦ ਮਰਜ਼ੀ ਕਟਾ ਲਓ, ਦਰਸ਼ਨ ਥੋੜੀ ਰੋਜ਼ ਹੁੰਦੇ ਨੇ।
ਗੁਰੂ ਇਹ ਇਹ ਵੀ ਤੇਰੀ ਗੱਲ ਠੀਕ ਆ। ਹਾਂ।
ਮਦਰ ਡੇ ਵਾਲੇ ਦਿਨ ਕਿੰਨੇ ਸੋਹਣੀ ਜਗ੍ਹਾ ਤੇ ਬੈਠੇ ਨੇ। ਇਹ ਤਾਂ ਕੁਝ ਵੀ ਕੋਈ ਚੀਜ਼ ਨਹੀਂ ਉਹਦੇ ਮੂਹਰੇ ਤਾਂ।
ਹਾਂ, ਕਿਸਮਤ ਵਾਲੇ ਆ। ਸਹੀ ਗੱਲ ਆ, ਹਾਂ ਇਹ ਹੈ ਕੁਛ ਨਹੀਂ।
ਹੈਨਾ ਤੇ ਤੇ ਜਿਹੜੇ ਯਾਤਰਾ ਗਏ ਹੋਏ, ਪ੍ਰਮਾਤਮਾ ਉਹਨਾਂ ਦੀ ਯਾਤਰਾ ਨੂੰ ਸਫਲ ਕਰੇ ਤੇ ਆਪਣੇ ਘਰ ਆਉਣ ਜਿੱਦਾਂ ਗਏ ਨੇ। ਹਾਂ, ਤੇ ਤੁਹਾਡੇ ਥੋੜੇ ਦਿਨ ਹੋਰ ਰਹਿ ਗਏ।
ਜਿੱਦਣ ਮੈਂ ਆਉਂਗੇ ਉਦਣ ਆਪਾਂ ਕੇਕ ਕਟਾਉਂਗੇ ਬੜਾ ਲੈ ਕੇ ਆਉਂਗੇ ਨਾਲੇ ਭੂਈ ਉਹਨਾਂ ਨੂੰ ਬੁਲਾ ਨਾਲੇ ਨਾ
ਹਾਂ, ਕਟਾ ਕਟਾ thank you ਪੁੱਤ ਮਨਿੰਦਰ ਵੀ ਤੈਂ ਮੇਰਾ ਕੇਕ ਲਿਆਂਦਾ ਤੇ ਤੁਹਾਡਾ ਵੀ ਬਹੁਤ ਧੰਨਵਾਦ ਭਾਜੀ ਦਾ ਵੀ ਧੰਨਵਾਦ ਜਿਹੜੇ ਆਏ ਨੇ।
ਨਾਲੇ ਜਦ ਜਦ ਆਪਾਂ ਭੂਈ ਨੂੰ ਵੀ ਲਾ ਲੂੰਗੇ।
ਤੇ ਹਾਂ, ਸਾਰਿਆਂ ਨੂੰ ਬੁਲਾ ਲੂੰਗੇ।
ਆਪ ਆਪਾਂ ਸਾ- ਸਾਰਿਆਂ ਨੂੰ ਬੁਲਾ ਲੂੰਗੇ ਇੱਕ ਬੜਾ ਕੇਕ
ਤੇ ਹਾਂ, ਮਦਰ ਡੇ ਵੀ ਬਈ ਇਹਨਾਂ ਨਾਲ ਹੀ ਹੁੰਦੇ ਆ।
ਲਿਆਉਂਗੇ
ਪਰਮਾਤਮਾ ਜੇ ਸਾਨੂੰ ਜੀ ਦਿੰਦੇ ਆ ਤਾਂ ਅਸੀਂ ਮਾਵਾਂ ਬਣਦੇ ਆ, ਹਨਾ। ਪਰਮਾਤਮਾ ਸਭ ਦੇ ਬੱਚਿਆਂ ਨੂੰ, ਮਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਭਾਜੀ ਨਾਲ ਵੀ ਕਰੋ ਮੁਲਾਕਾਤ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਨੂੰ ਲੱਖ ਲੱਖ ਮੁਬਾਰਕਾਂ। ਅੱਜ ਮਦਰਸ ਡੇ ਆ ਤੇ ਸਭ ਦੀਆਂ ਮਾਵਾਂ ਤੰਦਰੁਸਤ ਰਹਿਣ ਤੇ ਸਭ ਦੀਆਂ ਜੀ ਚੜ੍ਹਦੀ ਕਲਾ 'ਚ ਰਹਿਣ।
ਮਦਰ ਡੇ
ਮਾਂ ਜੀ ਮੇਰੀ ਯਾਤਰਾ ਨੂੰ ਗਈ ਹੋਈ ਆ ਤੇ ਉਹ ਵੀ ਚੜ੍ਹਦੀ ਕਲਾ 'ਚ ਰਹੇ, ਉਹਦੀ ਕਿਸਮਤ 'ਚ ਆ ਭਾਈ ਯਾਤਰਾ ਵੀ ਹਰੇਕ ਥੋੜ੍ਹੀ ਕਰ ਸਕਦਾ ਬਗੈਰ ਕਿਸਮਤ ਤੇ ਕੁਛ ਨਹੀਂ ਹੈਗਾ।
ਸਾਨੂੰ
ਤੇ ਬਾਕੀ ਚੜ੍ਹਦੀ ਕਲਾ 'ਚ ਰਹਿਣ ਸਭ।
ਮੰਮੀ ਦੀ ਸਾਨੂੰ ਕਮੀ ਮਹਿਸੂਸ ਨਹੀਂ ਹੁੰਦੀ, ਭਾਜੀ ਆ ਗਏ ਸਾਡੇ।
ਚੱਲ।
ਨਹੀਂ, ਇਹ ਨਹੀਂ ਗੱਲ ਹੈ ਭਾਜੀ।
ਹੁੰਦੀ ਤਾਂ ਹੈਗੀ ਆ, ਪਰ ਮੈਂ ਤਾਂ ਇੱਕ ਗੱਲ ਕ- ਕਰਦੀ ਆ ਵੀ ਬਹੁਤ ਵਧੀਆ ਜਗ੍ਹਾ ਬੈਠੇ ਨੇ। ਕਦੇ ਰਿਸ਼ਤੇਦਾਰੀ ਚ ਹੁੰਦੇ ਫੇਰ ਸਾਨੂੰ ਕਮੀ ਮਹਿਸੂਸ ਹੁੰਦੀ।
ਹੂੰ
ਹੁਣ ਮਹਾਰਾਜ ਦੇ ਘਰ ਵੀ ਕਰਮ ਵਾਲੇ ਵੈਸਾ ਅਸੀਂ ਨਹੀਂ ਬੈਠ ਕੇ ਜਾ ਕੇ।
ਇਹ ਤਾਂ ਹੈ।
ਨਹੀਂ, ਮੈਂ ਮੰਨ ਗਿਆ, ਪਰ ਲੇਕਿਨ ਮਾਂ ਦੀ ਕਮੀ ਤਾਂ ਹਾਂ, ਮਾਂ ਦੀ ਕਮੀ ਤਾਂ ਦੇਖ ਬਾਈ, ਇਹਦੇ ਗੁੱਸੇ ਵਾਲੀ ਗੱਲ ਨਹੀਂ।
ਹਾਂ ਪਰ ਜੇ ਮੰਮੀ ਹੁੰਦੀ ਤਾਂ ਗੱਲ ਹੋਰ ਸੀ। ਹਾਂ
ਉਹ ਕਦੇ ਹੁਣ ਮਾਤਾ ਗਈ ਹੋਈ ਆ ਵੀ ਜੇ ਤੂੰ ਆਇਆ ਵੀ ਚੱਲ ਤੂੰ ਇਹਦੀ ਆਪਣੀ ਥਾਂ ਆ।
ਹਾਂ।
ਹਨਾ, ਬੀਬੀ ਦੀ ਆਪਣੀ ਥਾਂ ਆ,
ਹਾਂ।
ਹਾਂ।
ਹਨਾ, ਜੇ ਉਹ ਹੁੰਦੀ।
ਪਰ ਸਾਨੂੰ ਕਮੀ ਮਹਿਸੂਸ ਨਹੀਂ ਹੋਣ ਦਿੰਦੇ ਵੀ ਜੇ ਅਸੀਂ ਕੋਈ ਚੀਜ਼ ਕਹਿੰਦੇ ਆ ਕੋਈ ਗੱਲ ਕਹਿੰਦੇ ਆ ਸਾਡੇ ਨਾਲ ਖੜਦੇ ਨੇ। ਇਹ ਵੀ ਤਾਂ ਗੱਲ ਹੈਗੀ ਆ ਨਾ ਬੜਿਆਂ ਦਾ ਆਹੀ ਸਹਾਰਾ ਹੁੰਦਾ ਵੀ ਜੇ ਬੰਦਾ ਇੱਕ ਘਰ 'ਚ ਨਹੀਂ ਤਾਂ ਦੂਆ ਹੈਂਡਲ ਕਰ ਲੂਗਾ।
ਹਾਂ, ਚਲੋ ਉਹ ਗੱਲ ਵੱਖਰੀ ਆ, ਉਹ ਗੱਲ ਵੱਖਰੀ ਆ। ਹਾਂ ਹਾਂ।
ਪਰ ਇਹ ਕੇਕ ਹੈਗਾ ਮਾਵਾਂ ਦੇ ਨਾਂ।
ਹਾਂ।
ਮਾਵਾਂ ਦੇ ਨਾਂ ਪਰ ਸਭ ਦੇ ਕੇਕ ਕੱਟਿਆ ਜਾਣਾ।
ਹਾਂ। ਸਾਰੀਆਂ ਮਾਵਾਂ ਦਾ ਜਿੰਨੇ ਵੀ ਸਾਡੇ ਬਲੌਗ ਦੇਖਦੇ ਨੇ।
ਸਭ ਦੀ ਤੰਦਰੁਸਤੀ ਰਹੇ ਸਭ ਦੀ ਉਮਰ ਵਧੇ।
ਤੇ ਇੱਕ ਗੱਲ ਹੋਰ ਵੀ ਆ ਵੀ ਸਾਨੂੰ ਨਾ ਬਾਈ ਮੈਂ ਇੱਕ ਗੱਲ ਸਿੱਖੀ ਆ, ਸ਼ਾਇਦ ਆਪਣੇ ਜਿਹੜੇ ਸਬਸਕ੍ਰਾਈਬਰ ਉਹ ਵੀ ਸਿੱਖਦੇ ਹੋਣਗੇ, ਵੀ ਸਾਨੂੰ ਛੋਟੀਆਂ ਮੋਟੀਆਂ ਖੁਸ਼ੀਆਂ ਜ਼ਰੂਰ ਮਨਾਉਣੀਆਂ ਚਾਹੀਦੀਆਂ।
ਮਨਾਉਣੀ ਚਾਹੀਦੀ।
ਸਹੀ ਗੱਲ ਆ ਨਾ, ਇਹ ਪਲ, ਇਹ ਸਮਾਂ ਮੁੜ ਕੇ ਨਹੀਂ ਆਉਣਾ, ਕਿ ਨਹੀਂ?
ਨਹੀਂ ਇੱਥੇ ਤੇ ਕਿਆ ਲੈ ਜਾਣਾ ਇੱਥੇ ਸਭ ਕੁਝ ਰਹਿ ਜਾਣਾ।
ਇੱਥੇ ਹੀ ਰਹਿਣਾ ਆਹ ਜਿਹੜੀ ਖੁਸ਼ੀ ਆ ਟੱਬਰ ਦੇ ਵਿੱਚ ਬਹਿ ਕੇ ਹੱਸ ਲਏ, ਖੇਡ ਲਏ, ਇਹੀ ਸਾਰਾ ਕੁਛ ਆ।
ਵਾਹ।
ਇਹ ਯਾਦਾਂ ਹੈ ਸਾਡੀਆਂ ਇਹ ਛੋਟੀਆਂ ਛੋਟੀਆਂ।
ਹਾਂ, ਇਹ ਛੋਟੀਆਂ ਛੋਟੀਆਂ ਯਾਦਾਂ ਹੈ, ਜਿਹੜੀਆਂ ਅਸੀਂ ਤੁਹਾਡੇ ਰਾਹੀਂ ਵੀ ਪਹੁੰਚਾਉਂਦੇ ਹਾਂ ਤੇ ਅਸੀਂ ਆਪਣੀਆਂ
ਆ ਦੇਖ ਲਓ ਇਸ ਸੀਟੀ ਵਾਲੀ ਮੈਨੂੰ ਸਾਨੂੰ
ਆਪ
ਯਾਦਾਂ ਨੂੰ ਕਲੋਜ਼ ਕਰ ਰਹੇ ਹਾਂ, ਮਤਲਬ ਇੱਕ ਲੌਗ ਵਿੱਚ ਲਾ ਰਹੇ ਹਾਂ ਵੀ ਜਦੋਂ ਵੀ ਮਨਿੰਦਰ ਬੜਾ ਹੋਊਗਾ, ਦੇਖੂਗਾ, ਦਾਦੀ ਕਹੇ ਜੀ, ਪਾਪਾ ਕਹੇ ਜਾਂ ਮੈਂ ਛੋਟਾ ਜਿਹਾ ਕਹੇ ਤਾਂ ਮੇਰਾ ਤਾਇਆ ਕਹੇ ਜਾਂ ਤਾਂ ਭੂਈ ਨਹੀਂ ਕਹੇ ਜੇ ਤੇ ਇਹ
ਹਮ,
ਤੇ
ਸਾਰਾ ਕੁਝ ਯਾਦਾਂ ਵਿੱਚ ਰਹਿ ਜਾਣਾ।
ਬੜਾ ਹੋਣਾ ਬਾਅਦ ਚੋਂ
ਹੈਂ?
ਹਾਂ।
ਮੈਂ ਤਾਂ ਸਾਡਾ ਵੀ ਬੜਾ ਹੋਣਾ ਬਾਅਦ ਚੋਂ
ਹਾਂ, ਜਦੋਂ ਬੜਾ ਹੋਊਗਾ ਪੁੱਤ ਉਦੋਂ ਹੀ ਗੱਲ ਕਰਦੇ ਹਾਂ। ਤੇ ਬਾਕੀ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੇ ਬਾਈ ਆਪਾਂ ਹੁਣ ਕਰੀਏ ਪ੍ਰੋਗਰਾਮ ਸ਼ੁਰੂ। ਤੇ ਚਰਨਜੀਤ ਕੌਰ ਲੱਗੂਗੀ ਜੀ ਹੁਣ ਕੇਕ ਕੱਟਣ ਤੇ ਲੈ ਜੀ, ਕਰੋ ਤਿਆਰੀ।
ਸਭ ਤੋਂ ਪਹਿਲਾਂ ਕਹਿੰਦਾ ਮੂਰਤੀਆਂ ਲਾਉਣੀਆਂ ਮਨਿੰਦਰ ਨੂੰ ਵੱਧ ਚਾਅ ਚੜਿਆ ਹੋਇਆ ਮੇਰੇ ਨੂੰ। ਚੱਲ ਆ ਜਾ ਤੈਨੂੰ ਪਰ
ਲਓ ਜੀ।
ਚੱਲ।
ਤਿੰਨ ਮਾੜੀਆਂ ਹੁੰਦੀਆਂ ਮਨਿੰਦਰ ਦੇ।
ਫਿਰ ਮੈਂ ਤਾਂ ਨਹੀਂ ਲਾਈਆਂ ਬਾਈ, ਤੈਂ ਲਾਈਆਂ ਇਹ। ਲਓ ਜੀ, ਹੈਪੀ ਮਦਰ ਡੇ, ਪਰਮਾਤਮਾ ਸਾਹਿਬ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।
ਆ ਜਾ ਪੁੱਤ ਇੱਧਰ। ਆ ਜਾਓ ਜੀ ਤੁਸੀਂ ਵੀ।
ਚਲੋ ਚਲੋ।
ਹੈਪੀ ਮਦਰ ਡੇ ਤਾਂ ਕਹੋ। Happy mother day, happy mother day.
Love you Kheri ਵਾਲੀ ਮੰਮੀ ਲਵ you ਮੇਰੀ ਮਾਣੇ ਮਾਜਰੇ ਵਾਲੀ ਮੰਮੀ। ਤੇ ਸਭ ਨੂੰ ਮੈਂ ਬਹੁਤ ਮਿਸ ਕਰਦੀ ਹਾਂ ਕਿਉਂਕਿ ਪੇਕੇ ਮਾਵਾਂ ਨਾਲ ਸਹੁਰੇ ਹੈ ਨਾ ਸੱਸ ਨਾਲ ਹੁੰਦੇ ਨੇ ਤੇ ਸਾਰੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਜ਼ਿੰਦਗੀ ਵਿੱਚ।
ਯਾ ਸਭ ਨੂੰ ਜੀ ਮੁਬਾਰਕਾਂ। ਹਾਂ।
ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਜਿਨ੍ਹਾਂ ਨੇ ਛੋਟਾ ਜਿਹਾ
ਹਾਂ।
ਆ ਲਓ ਜੀ ਆ ਜਾਓ ਆ ਜਾਓ ਜਿਹਨੇ ਖਾਣੀ ਆ।
ਕੇਕ ਲਿਆ ਕੇ ਮੇਰੀ ਖੁਸ਼ੀਆਂ ਵੱਧ ਕਰੀਆਂ। ਤੇ ਸਭ ਦੀ ਮਾਵਾਂ ਨੂੰ ਪਰਮਾਤਮਾ ਏਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ ਏਦਾਂ ਹੀ ਬੱਚੇ ਸਭ ਦੇ ਮਨਾਉਣ ਜਿੱਦਾਂ ਮੇਰਾ ਮਨਿੰਦਰ ਮਨਾ ਰਿਹਾ ਮੇਰਾ ਹਨਾ?
ਚੜ੍ਹਦੀ ਕਲਾ 'ਚ ਰੱਖੇ ਜੀ। ਹੂੰ ਚੌਥਾ ਤੇ ਜਮਾ।
ਲਓ ਜੀ।
ਹਾਂ।
ਆ ਲਓ ਜੀ ਤੁਸੀਂ ਨਾ ਰਹਿ ਜੀ।
ਲਓ ਜੀ, ਮੈਂ ਤਾਂ ਹੁਣ ਕੈਮਰੇ ਵਾਲਾ ਬਣਿਆ ਹੋਇਆ ਜੀ। Thank you,
ਹੂੰ।
ਭਾਜੀ ਨੂੰ ਫੜਾ ਦਿਓ ਤੁਸੀਂ।
ਥੈਂਕ ਯੂ. ਤੇ
ਮੈਂ ਆਪੇ ਕਰ ਲੈਂਦੀ ਹਾਂ।
ਹੂੰ ਹੂੰ।
ਕਰਾਊਗਾ ਕਰਾਊਗਾ ਮੇਰਾ ਵੀਰ ਜੀ। ਆਪਣਾ ਹੀ ਖਾਣਾ ਆਪਣਾ। Thank you ਤੁਸੀਂ ਤੁਸੀਂ ਵੀ ਆ ਜਾਓ ਖਾ ਲਓ ਕੇਕ ਤੇ ਤੁਸੀਂ ਵੀ ਸਾਨੂੰ ਕਮੈਂਟਾਂ ਵਿੱਚ ਦੱਸਿਓ ਵੀ ਅੱਜ ਕਿਹਨੇ ਕਿਹਨੇ ਛੋਟੀਆਂ ਛੋਟੀਆਂ ਖੁਸ਼ੀਆਂ ਇੰਜੋਏ ਕਰੀਆਂ ਆਪਣੇ ਬੱਚਿਆਂ ਨਾਲ।
ਯਾ।
ਹੂੰ
ਕਿਉਂਕਿ ਹੁਣ ਇਹ ਬਹੁਤ ਸੋਹਣਾ ਚਲੋ ਠੀਕ ਹੈ ਨਿਆਣੇ ਆਪਣੀ ਫੈਮਿਲੀ ਵਿੱਚ ਹਨਾ ਰੁੱਝਦੇ ਨੇ ਤੇ ਦੂਰ ਜਾਂਦੇ ਗਲਤ ਚੀਜ਼ਾਂ ਤੋਂ ਤੇ ਇਹੋ ਜਿਹੀਆਂ ਚੀਜ਼ਾਂ ਕਰਦੇ ਨੇ ਜਦ ਮਾਪੇ ਨੂੰ ਵੀ ਖੁਸ਼ੀ ਮਿਲਦੀ ਆ ਤੇ ਬੱਚਿਆਂ ਨੂੰ ਵੀ ਸਕੂਨ ਮਿਲਦਾ।
ਆ ਲੈ
ਇਹ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ ਕਿ ਬੰਦਾ ਅੱਧੇ ਦੁੱਖ ਭੁੱਲ ਜਾਂਦਾ ਮਾਪੇ ਜੇ ਕੋਈ ਬੀਤਿਆ ਹੁੰਦਾ ਇਹ ਚੀਜ਼ਾਂ ਨੂੰ ਦੇਖ ਕੇ। ਤੇ
ਜਦੋਂ ਮਾੜੇ ਮਾੜੇ ਖੁਸ਼ੀਆਂ ਘਰ ਚ ਆਉਂਦੀਆਂ ਨਾ ਤਾਂ ਬੰਦਾ ਮਾੜੇ ਮਾੜੇ ਜਿਹੜੇ ਛੋਟੇ ਮੋਟੇ ਗਮ ਆ ਉਹ ਭੁੱਲ ਜਾਂਦਾ ਹੈ।
ਹੂੰ
ਕਿ ਨਹੀਂ ਬਾਈ?
ਚਲੋ ਜੀ ਹੁਣ ਅਸੀਂ ਕਰ ਲਈਏ ਇੰਜੋਏ ਫਿਰ ਮਿਲਦੇ ਆ ਥੋੜਾ ਜਿਹਾ ਅਸੀਂ ਖਾ ਪੀ ਕੇ ਹੁਣ ਤੁਹਾਨੂੰ।
ਹਾਂ ਖਾ ਪੀ ਕੇ ਮਿਲਦੇ ਆਪਾਂ ਕਰ ਲਈਏ ਹੁਣ ਤੁਹਾਨੂੰ ਇੰਜੋਏ।
ਹਾਂਜੀ ਪੌੜਾ ਪਾਈਏ।